ਐ ਨਹੀਂ ਬਣਨੀ।
ਮੈਂ ਦੱਸਾਂ, ਕਾਪੀ ਦੀ ਲੈ ਜਾ, ਚੱਲ ਭੈਣ
ਹਾਂ,
ਚਾ ਬਸ ਠੀਕ ਆ।
ਜਦਾਵੇ ਨਾ 12 ਨਾ 13, ਜਿਹੜੀ ਗੱਲ ਆ।
ਕੋਈ ਕਾਪੀ ਦੀ ਨਹੀਂ, ਨਾ 12 ਨਾ 13, ਨਾ
ਆ ਜਿੰਨੇ ਦੀ ਹੈਗੀ ਮੰਗ ਸੱਚ ਆ।
ਇਹਨਾਂ ਨੇ ਕਹਿਤਾ।
ਕਾਪੀ ਦੀ ਨਾ।
ਹਾਂ,
ਮੈਂ ਮੰਗੂ ਵੀ ਟੋਰ ਨਤਾਬੀ ਪੱਠ ਗੁਲਾਬੀ।
ਕਰੋ ਕਰੋ, ਜਿਹੜੀ ਮਰਜ਼ੀ ਕਰੋ।
ਕਿਹਦੀ ਹੈ ਬਈ?
ਉਹ ਚੱਲ ਆਪਣੀ ਨੇ, ਤੂੰ ਇਕੱਠਾ ਲਾਓ ਬਸ।
ਬੱਕਰੀ ਦੀ ਹੋਈ ਆ।
ਰਾਜੂ, ਕਿਹੜੀ ਗੱਲ ਆ?
ਹਾਂ, ਕਿਹੜੇ ਮਰਜ਼ੀ ਕਰ ਲੈਣਾ।
ਹਾਂ,
ਜੀ ਚੀਜ਼ ਅਗਲਿਆਂ ਦੀ
ਆਹ ਜਾਂ ਉਹ।
ਸਾਰੇ ਮਾਲ ਮੰਡੀ ਚੋਂ ਸਿਰਿਆ ਹੈ। ਚਲ ਲੋਹੀ ਲੈ ਲਾ, ਹੋ ਲੋਹੀ,
ਹੋਰ ਉਹੀ ਲੈ ਜਾ।
ਔਰ ਲੋਹੀ ਬਰੀਕ ਚਮੜੀ ਦੀ, ਹੋ ਕੰਨ ਵੀ ਚੌੜਾ ਹੈ।
ਲਿਆਈ ਬਾਈ ਫੜ।
ਕੱਲ ਹੀ ਫਿਰ ਮੈਂ ਉਰੇ ਨੂੰ।
ਹਾਂ ਜੀ, ਕਿਹਦੀ ਹੈ?
ਬੱਕਰੀ ਦੀ
ਦੰਦ ਦਿਖਾਈ।
ਖੀਰੀ ਆ।
ਖੀਰੀ ਆ ਬਾਈ।
ਕਿਉਂ ਖੀਰੀ ਆ ਤਾਂ ਦੁੱਧ ਵਾਲੇ ਦੰਦ ਨੇ ਰਾਜੂ।
ਜੋੜਾ ਲੈਣਾ, ਜੋੜਾ ਲੈ ਲਓ।
ਉਹ ਤਾਂ ਮਰਜ਼ੀ ਸਰਦਾਰਾਂ ਦੀ ਹੈ।
ਉਹ ਤਾਂ ਤੂੰ ਦੱਸ ਆ ਵੀ ਕੱਲੀ ਦਾ ਕੀ ਕੀ ਮੰਗਦਾ।
ਜੋੜਾ ਹੀ ਪਾ ਲਓ, ਵਧੀਆ ਦੋਏ ਭੈਣਾਂ ਨਾਲੇ।
ਭਾਈ, ਕੀ ਮੰਗਦਾ ਕੱਲੀ ਦਾ?
ਕੱਲੀ ਦਾ, ਕੱਲੀ ਦਾ 13,000,
ਇਹ
ਜੋੜੇ ਦਾ?
ਜੋੜੇ ਦਾ 25।
ਗੱਲ ਜਮਾ ਨਹੀਂ ਕੱਚੀ। ਜੋੜੇ ਦਾ ਦਿੰਦੇ ਆ 14।
ਆ ਜੈ ਜਾਣਾ ਤੇਰੀਆਂ ਨਾਲ।
ਇਹਦਾ ਤੇ ਇਹਦਾ ਦੱਸ ਬਾਬਾ ਜੀ,
ਬਈ ਬੰਦ ਖੜੇ ਨੇ ਬਾਬਾ ਦਾ ਯਾਰ,
ਆਹ ਦੇ ਸਾਹਮਣੇ ਇੱਧਰ ਕਰੋ ਜੀ ਮੜਿਆ।
ਕੋਈ ਨੀ, ਕੋਈ ਨੀ, ਉਹ
ਉਹ ਲੈ ਮੈਨੂੰ
ਬਾਬੇ ਨੂੰ ਕਿਹੜਾ ਹੈਗਾ,
ਤਾਂ ਉਹ ਕਰ ਲਓ, ਕਰ
ਆਹੀ
ਬਾਬਾ ਦਾ ਸਾਨੂੰ ਪਤਾ ਹੀ ਆ।
ਲਓ।
ਹੋਗਾ, ਇਹ ਨਹੀਂ।
ਬਿਨਾਂ ਪੁੱਛੇ ਕਹੇ ਮੈਂ ਅਗਲੇ ਬੰਦਿਆਂ ਤੋਂ।
ਮਾਲ ਦਾ ਮੁੱਲ ਲਾ ਦੇ।
ਨਹੀਂ, ਜਾਇਜ਼ ਗਿਆ। ਅਸੀਂ ਤਾਂ ਬਾਈ ਸਾਰਿਆਂ ਨੂੰ ਮਾਲ ਦਾ ਮੁੱਲ ਪੂਰਾ ਠੋਕ ਕੇ ਲਾ ਕੇ, ਜਿਹਨੇ ਖਿਲਾਉਣੀ ਆ ਉਹਨੇ ਖਿਲਾਈ ਦਾ।
ਉਹ ਤਾਂ ਹੈ ਹੀ ਆ ਨਾ, ਗੱਲ ਤਾਂ ਯਾਰ
ਉਹ ਤਾਂ ਹੈ ਹੀ।
ਹਾਂ,
ਭਗਾਈ ਬਾਜੀ ਜਿੰਨੀ ਮਰਜ਼ੀ ਕਰੀ।
ਪੱਕਾ ਪਤਾ ਕਰ ਲਈ ਤੂੰ।
ਕੀ ਕਹਿੰਦਾ ਬਾਬਾ?
ਤੂੰ ਮਾਲ ਦਾ ਮੁੱਲ ਲਾ ਜਿਹੜਾ ਆ ਜਾ।
ਉਧਰ ਹੋ ਕੇ ਦੱਸ ਦੇ ਮੈਨੂੰ, ਕੋਈ ਨਹੀਂ, ਬਾਈਆਂ ਨੂੰ ਨਾ ਦੱਸ।
ਇੱਕ ਗੱਲ ਆ ਰਾਜੂ, ਪਹਿਲਾਂ
ਇਹਦਾ ਕਰ ਦੇ ਬਾਈ।
ਇਹਦਾ ਕਰ ਦੇ ਇੱਕ ਦਾ ਕਰ।
ਇਹਦਾ ਕਰ ਰਾਜੂ ਪਹਿਲਾਂ, ਉਹਦਾ ਬਾਅਦ ਚ ਨਿਬੇੜਦੇ ਆ।
ਹਾਂ, ਇੱਕ ਦਾ ਦੱਸ ਬਾਬੇ।
ਬੋਲ ਦੇ, ਤੂੰ ਦੱਸ ਦੇ ਇੱਕ ਦਾ।
ਤੁਸੀਂ ਦੱਸ ਦਿਓ ਵੀਰੇ ਦਾ।
ਚੱਲ
ਚੱਲ ਜਾਇਜ਼ ਕਰੀ ਰਾਜੂ, ਦੇਖਦੇ ਆ ਅੱਜ ਤੇਰਾ ਵੀ। ਤੈਨੂੰ ਵੀ ਪਤਾ ਕਿੰਨੇ ਦੀ ਉਹਨਾਂ ਲਾ।
7.5 ਦੇ ਦਈਏ।
ਜਾਇਜ਼ ਲਾਤਾ ਬਾਈ।
ਵੀਰ, ਜਦ ਹੋਈ ਨਾ ਅਸੀਂ ਰਾਜੂ ਨੂੰ ਵੀ ਪਤਾ ਵੀ ਕਿੰਨੇ ਦੀ ਆ, ਸਾਨੂੰ ਵੀ ਪਤਾ ਕਿੰਨੇ ਦੀ ਆ।
ਨਹੀਂ, ਕੋਈ ਨੀ, ਜਾਇਜ਼ ਹੋਏ ਜਦੇ।
ਇੰਨੇ ਦੀ ਆ ਬਾਈ।
ਥਾਂ ਚੈੱਕ ਕਰੋ ਬਿੱਲਿਆ।
ਦੇਖ ਭਾਈ ਬਿੱਲੇ, ਕਰ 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 ਬਿੱਲੇ,
ਕੱਲਾ ਕੱਲਾ ਸੂ ਦੇਖ, ਸਾਰੇ ਸੁਰ ਦੇਖ।
ਕੱਲਾ ਕੱਲਾ ਹੀ ਕੱਲਾ। ਦੇਖ ਦੇਖ ਸਾਰਾ। ਹਾਂ,
ਕਈ ਵਾਰੀ ਸਾਡੀਆਂ ਹੀ ਜਿਹੜੀਆਂ ਨਿਕਲਦੀਆਂ ਵੀ ਅਗਲਾ ਵੇਚ ਜਾਂਦਾ ਹੈ।
ਲਓ ਜੀ,
ਸਾਡਾ ਹੱਕ ਬਣਦਾ ਦੋ ਚੀਜ਼ਾਂ ਦੇਖਣ ਦਾ, ਉਦੋਂ ਬਾਅਦ ਅੱਗੇ ਕਿਸਮਤ ਲਾ ਕੇ ਨਹੀਂ ਤੋਰਦੇ, ਉਹ ਭਗਵਾਨ ਨੇ ਲਾਉਣੀ ਹੈ, ਕੁਛ ਵੀ ਹੋ ਸਕਦਾ ਹੈ।
ਆਹ ਦੇਖ ਲਓ ਜੀ, ਆਹ ਦੇਖ ਲਓ ਜੀ।
ਸਹੀ ਹੈ। ਲੈ ਬਾਈ, ਦੇਈ ਨਾ ਦੇਈ, ਮੈਂ ਪੁੱਛਦਾ ਨਹੀਂ ਸਰਦਾਰਾਂ ਨੂੰ। ਉਹਨਾਂ ਕਰ ਹੱਥ।
ਕਰ ਲਾ, ਕੋਈ ਨਹੀਂ।
8000 ਦੀ ਦੇ।
ਨਹੀਂ, ਕੋਈ ਨੀ, ਜਾਇਜ਼ ਕਰ ਦੋ ਨਾ ਉਹ ਫਿਰ।
ਜਾਇਜ਼ ਨਹੀਂ, 13 ਦੀ ਵੀ ਨਹੀਂ ਹੈਗੀ ਫਿਰ।
ਨਹੀਂ ਬਾਈ, ਠੀਕ ਆ ਯਾਰ।
ਪੱਕੀ ਜੀ ਕਰਦੇ, ਪੱਕੀ ਜੀ ਕਰਦੇ ਯਾਰ, ਆਪੇ ਹੀ
ਚਲੋ 13 ਦੀ, 13 ਦੀ
ਹੈ
ਨਹੀਂ ਨਹੀਂ ਰਾਜੂ, ਠੀਕ ਆ।
ਆਪੇ ਪੱਕੀ ਜੀ ਕਰਦੇ।
13 ਤੋਂ ਥੋੜਾ ਘੱਟ ਦੇ ਦਿਓ, 12 ਕਹਿ ਦੇਣਾ ਆਪਾਂ,
ਠੀਕ ਆ।
ਯਾਰ ਜੋ ਜਾਇਜ਼ ਆ, ਤੂੰ ਆਪ ਹੀ ਸਿਆਣਾ ਯਾਰ, ਕੀ ਚੱਲ ਰਿਹਾ।
ਕਿੰਨੇ ਕਹਿੰਦਾ? 12
8000 ਠੋਕ ਕੇ ਲੱਗ ਗਿਆ
ਹਾਂ ਜੀ।
12 ਦੀ ਨਹੀਂ ਵਿਕਦੀ।
ਉਹ ਚੱਲ ਜਿੰਨੇ ਦੀ ਵਿਕ ਜੇ ਤੂੰ ਪੱਕੀ ਵੇਚ ਦੇ, ਸਾਨੂੰ ਨਹੀਂ ਅਸੀਂ ਤੈਨੂੰ ਕਹਿੰਦੇ ਨਹੀਂ।
12 ਦੀ। ਪੱਕੀ ਕਹਿ ਤਾਂ ਦਿੱਤਾ ਬਾਈ, ਪੱਕਾ ਹੀ ਮੁੱਲ ਆ ਯਾਰ।
ਪੱਕਾ ਨਹੀਂ ਨਾ ਕਿਹਾ ਵੀਰ, ਪੱਠ ਵੀ ਕੋਲ ਵਰਗੀ ਆ।
ਕੱਦ ਕਾਠੀ ਹਲੇ ਪੱਠ ਦਾ ਸਾਰਾ ਕੁਝ ਦੇਖ ਲਾ, ਹਲੇ ਬਣਨ ਵਾਲੀ ਖੜੀ ਆ।
ਕੱਦ ਇਹਨੇ ਕੱਦ ਕਰਨਾ ਜੀ, ਇਹਨੇ ਇਹਦਾ ਘਰ
ਕਰਨਾ ਵੀ ਕੱਚਾ
ਇਹ ਤਾਂ
ਕਰਨ ਵਾਲਾ ਤੇਰੀ ਗੱਲ
ਬੱਚਾ, ਇਹ
ਦੁੱਧ ਵਾਲੇ ਦੰਦ ਨੇ
ਮੰਨਦਾ, ਖਵਾਈ ਤੇ
ਤਾਂ
ਫਾਰਮ
ਕਰਨਾ ਨਹੀਂ।
ਦੁੱਧ ਵਾਲੇ ਦੰਦ ਨੇ।
ਅੱਖ ਉੱਖ ਵਧੀਆ, ਰੰਗ ਬਹੁਤ ਵਧੀਆ।
ਹੋਰ ਹੋਰ ਇੱਕੋ ਹੀ ਦੱਸ ਦੇ ਯਾਰ, ਐ ਨਹੀਂ ਬਣਨੀ।
ਮੈਂ ਦੱਸਾਂ, ਕਾਪੀ ਦੀ ਲੈ ਜਾ, ਚੱਲ ਭੈਣ
ਹਾਂ,
ਚਾ ਬਸ ਠੀਕ ਹੈ।
ਜਦਾਵੇ ਨਾ 12 ਨਾ 13 ਜਿਹੜੀ ਗੱਲ ਆ।
ਕੋਈ ਕਾਪੀ ਦੀ ਨਹੀਂ, ਨਾ 12 ਨਾ 13, ਨਾ
ਆ ਜਿੰਨੇ ਦੀ ਹੈਗੀ ਮੰਗ ਪੱਟ।
ਇਹਨਾਂ ਨੇ ਕਹਿਤਾ।
ਕਾਪੀ ਦੀ, ਨਾ ਉਹਦੀ ਉਸ ਦੀ 9 ਦੀ, ਪੂਰੀ 8.5 ਦੀ ਹੋ ਗਈ।
ਹਾਂ ਹਾਂ,
ਜਾ ਛੱਡ, ਫੜ ਲਾ ਬਾਬੇ, ਫੜਾ।
ਨਹੀਂ ਨਹੀਂ ਨਹੀਂ।
ਉਹ ਯਾਰ ਨਹੀਂ,
ਉਹ ਮੈਂ ਤੈਨੂੰ ਪੁੱਛਿਆ ਆਪਣੀ ਯਾਰ,
ਉਹ ਬਾਈ ਹੱਦ ਕਰੀ ਜਾਂਦਾ ਹੱਦ
ਓਏ ਹੱਥ ਨਾ ਕਰ।
ਨਹੀਂ ਨਹੀਂ, ਠੀਕ ਆ ਜੀ।
ਬਾਈ, ਹੱਦ ਕਰੀ ਜਾਂਦਾ ਯਾਰ, ਇਹੀ ਕੰਮ ਆ।
ਨਹੀਂ ਨਹੀਂ, ਪਤਾ ਕੀ ਹੈ, ਜੇ ਦੁੱਧ ਵਾਲੇ ਦੰਦ ਨੇ, ਖੀਰੀ ਆ,
ਰਾਜੂ ਨੂੰ ਪੁੱਛ ਲੈ ਕਿੰਨਾ ਕਰਕੇ ਛੱਡਤਾ ਯਾਰ।
ਪੱਠ ਯਾਰ ਸਾਡੇ ਪਸੰਦ ਤੀ ਇਹ।
ਉਹ ਤਾਂ ਹੈਗਾ ਵੀਰੇ,
ਘਾਟ ਨਹੀਂ ਕਿਸੇ ਪਾਸੇ, ਕੋਈ ਗੱਲ ਨਹੀਂ।
ਓਏ ਹੁਣ ਬਾਬੇ ਨਾਲ ਮਿੜਕ ਲੈ।
ਆ ਲਓ।
ਉਹ ਤਾਂ ਮੰਨਦੇ ਜਵਾਕ ਨੂੰ ਦੇਣੀ ਆ।
ਉਹ ਬਾਈ ਜਾਇਜ਼ ਆ ਯਾਰ।
ਉਹ ਤਾਂ ਉਹਨੇ ਜਾਇਜ਼ ਕਹਿਤਾ, ਨਹੀਂ ਮੈਂ ਪੱਕਾ ਦੱਸਦਾ।
ਮੈਂ ਤਾਂ ਤੈਨੂੰ ਪੱਕਾ ਦੱਸਤਾ, ਮੈਂ ਤੈਨੂੰ ਪੁੱਛਿਆ ਵੀ ਨਹੀਂਗਾ।
ਇਹ ਠੀਕ ਆ, ਚੀਜ਼ ਵੀ ਆ,
ਚੀਜ਼ ਵੀ ਵਧੀਆ।
ਭੋਲਾ ਇਹ, ਭੋਲਾ ਜਿਹੀ ਆ ਵਿਚਾਰਾ।
ਚੀਜ਼ ਵੀ ਵਧੀਆ ਜੀ। ਹਲੋ। ਨਹੀਂ ਨਹੀਂ
ਹਾਂ, ਕੀ ਗੱਲ ਕੀ ਹੋ ਗਈ? ਗੱਲ ਕੀ ਹੋ ਗਈ?
ਨਹੀਂ, ਇਹਨਾਂ ਨੇ ਹੁਣ ਜਾਇਜ਼ ਹੀ ਕਹਿਤਾ, ਕੋਈ ਗੱਲ ਨਹੀਂ।
ਨਹੀਂ, ਗੱਲ ਕੀ ਹੋ ਗਈ?
ਬਾਈ ਜਾਇਜ਼ ਆ, ਕਹਿਣ ਨੂੰ ਕੁਛ ਕਹੀ ਚੱਲੋ।
ਨਹੀਂ, ਠੀਕ ਆ ਜੀ।
ਮੱਲਾ
ਸਾਡੇ ਖਾਤਰ ਵੀ ਜਾਇਜ਼ ਆ, ਸਾਨੂੰ ਵੀ ਜਾਇਜ਼ ਨਹੀਂ।
ਪਸਾਸੀ ਹੋ ਗਏ।
ਬਸ ਠੀਕ ਆ ਜੀ, ਠੀਕ ਆ, ਤੁਹਾਡੀ ਮਰਜ਼ੀ।
ਨਹੀਂ ਨਹੀਂ,
ਨਹੀਂ, ਹੁਣ ਗੱਲ ਕਸਰ ਕਾਦੀ ਰਹਿ ਗਈ?
ਇਹ ਤਾਂ ਵੱਡੀ 8 ਦੀ ਮਿਲਦੀ ਆ ਹਲੇ, ਹੁਣ ਛੱਡ ਕੇ ਆ ਪੁੱਛ ਲਓ।
ਉਹ ਤਾਂ ਪੁੱਗਦੇ ਦੀ ਦੇਣੀ ਆ ਵੀਰੇ,
ਚਲੋ ਠੀਕ ਆ ਜੀ, ਕੋਈ ਨਹੀਂ, ਭੁੱਖ ਦੀ ਗੱਲ ਆ ਜੀ।
ਓਏ ਛੱਡ ਯਾਰ, ਮਾਂ ਚ ਦਾ ਵੇ ਬਰੀਕ ਚਮੜੀ ਦੀ ਵਧੀਆ, 200 ਹੋਰ ਦੇ ਦੇ, ਚੱਕ
ਪੁੱਗਦੇ ਦੀ ਲੈਣੀ ਹੁੰਦੀ ਆ, ਜਿਹੜੀ ਗੱਲ ਆ।
ਚਮੜੀ ਦਾ ਸਾਰਾ ਚੀਜ਼।
ਜਾਂ ਤੂੰ ਬੜੇ ਬਾਪ ਦਾ ਉਹ 200 ਹੋਰ ਦੇ ਦੇ। ਹੁਣ ਕਸਰ ਆ ਯਾਰ।
ਨਹੀਂ ਨਹੀਂ।
ਕਰਨੀ ਆ।
ਹਾਂ,
ਨਹੀਂ ਬਾਈ ਰਹਿਣ ਦੇ ਰਾਜੂ,
ਉੱਥੇ ਨਹੀਂ ਜਾਂਦੀ, ਉੱਥੇ ਨਹੀਂ ਜਾਂਦੀ, ਉੱਥੇ ਨਹੀਂ ਜਾਂਦੀ।
ਉਹ ਰਾਜੂ ਰਹਿਣ ਦੇ,
200 ਕਹਿਤਾ,
200 ਦੀ ਕਹਿ ਤਾ ਵੀ
ਨਹੀਂ ਨਹੀਂ, ਉਹ ਮਹੀਨੇ ਕੋਈ ਨਹੀਂ ਜੀ, ਕੋਈ ਨਹੀਂ, ਮਿਹਰਬਾਨੀ।
ਪਾਤਾ, ਉਹ ਵੀ ਉਹਦੀ ਮੇਰੀ ਮੰਨਣਗੇ। ਲੈ 8700 ਦੀ ਹੋ ਗਈ।
ਠੀਕ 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 ਹੈ ਜੀ, ਠੀਕ ਹੈ। ਨਹੀਂ ਕੋਈ ਨਹੀਂ, ਹਾਂ, ਰਹਿਣ ਦੇ।
ਯਾਰ, ਰਹਿਣ ਦੇ ਰਾਜੂ। ਉਹ ਧੱਕਾ ਕਾਹਦਾ ਯਾਰ, ਕੋਈ ਨਾ ਹੋਰ ਮੰਡੀ 'ਚ ਬਥੇਰੀਆਂ ਖੜੀਆਂ, ਆ ਜਾ।
ਕੋਈ ਨਹੀਂ ਜੀ,
ਚਲ ਐ ਬਰੀਕ ਚਮੜੀ ਦੀ ਤੀ ਪੱਠ ਸੋਹਣੀ ਤੀ।
ਮੈਂ ਤੇਰੀ ਗੱਲ ਮੰਨ ਗਿਆ, ਜਿੰਨੇ ਪੈਸੇ ਪੈਣ ਵਾਲੇ ਆ। 8 ਦੀ ਸੀਗੀ, ਤੂੰ ਠੋਕ ਕੇ ਦਾ ਪਾ ਤੇ, ਤੈਨੂੰ ਲੱਗਦਾ ਤੂੰ ਘੱਟ ਪਾਏ ਆ ਪੈਸੇ? ਸਹੀ ਦੱਸ, ਆਪਦੇ ਮਨ ਨੂੰ ਪੁੱਛ।
ਹਾਂ, ਇੰਨੇ ਦੀ ਹੈ ਨਹੀਂ ਉਹ।
ਤੂੰ ਰੋਜ਼ ਇਹੀ ਕੰਮ ਕਰਦਾ,
ਚਲੋ ਠੀਕ ਹੈ, ਫਿਰ ਰਹਿਣ ਦਿਓ ਜੀ।
ਨਾ ਕਰਦੇ ਆ ਜੀ।
ਫੇਰ ਤੈਨੂੰ ਲੱਗਦਾ ਘੱਟ ਲਾਏ ਆ?
ਚਲ ਐ ਨੱਕ ਨਕੌੜਾ ਸੋਹਣਾ ਦੀ ਸਹੀ ਨਾ ਪੂਰੇ ਰਸ
ਘੱਟ ਲਾਏ ਆ ਫੇਰ ਵੀ? ਫੇਰ
ਪੂਰੇ ਆਪਾਂ ਤਾਂ ਲਾ।
ਬਾਬਾ ਦੇ ਦੇ।
ਨਹੀਂ ਜੀ, ਨਹੀਂ, ਫਿਰ ਰਹਿਣ ਦਿਓ।
ਜਾਂ 100 ਹੋਰ ਪਾ ਦੇ ਯਾਰ ਮੁੰਡਾ,
ਪਾਤਾ
ਨਹੀਂ ਨਹੀਂ, ਉਹ 100 100 ਵਾਲੇ ਤਾਂ ਗੱਲ ਨਹੀਂ
ਚੱਲ ਪਾ ਦੇ।
ਪਾਤਾ 200 ਘੱਟ 9 ਦੀ, 200 ਘੱਟ।
ਕੋਈ ਨਹੀਂ। ਇਹਨਾਂ ਨੇ
ਆ ਫੜ, ਛੱਡ ਛੱਡੀ ਆ ਫੜ, 9000 ਦੀ ਪੱਟ ਵੀ ਦਿੱਤੀ ਤੇਰੀ, ਮੈਂ ਨਹੀਂ ਤੈਨੂੰ ਪੁੱਛਣ ਲੱਗਿਆ।
ਤੁਸੀਂ ਨਾਲੇ ਆਪ ਹੀ ਕਹਿੰਦੇ ਹੋ।
ਭੱਜਾ ਭੈਣ ਚਦਾਵੇ ਦੇ ਦੀ ਬਸ, ਉਹ ਵੀ ਜ਼ਿਮੀਦਾਰ ਭਾਈ ਨੇ ਮੇਰੇ।
ਚੱਲ ਠੀਕ ਆ ਯਾਰ, ਕੀ ਬਾਈ ਤੁਹਾਨੂੰ ਵੀ ਫਰਕ ਹੈ, ਪਰ ਯਾਰ ਜੋ ਮੁੱਲ ਸੀਗਾ ਸਹੀ
ਉਹ ਨਹੀਂ ਕੋਈ ਗੱਲ ਨਹੀਂ ਯਾਰ, ਦੇ ਦੀ।
ਨਹੀਂ ਵੀਰੇ,
ਆ ਲੈ ਫੜ,
ਲਾਇਆ ਸੀਗਾ।
ਤੈਨੂੰ ਇੰਨੇ ਘੱਟ
ਆ ਕਰ ਦੇ 9000। ਆ ਲੈ ਕਰ ਦੇ।
ਮੈਂ ਵੀ ਡਰਦਾ ਕੀ ਕਰਾਂ, ਦੋਏ ਪਾਸੋਂ ਡਰ ਲੱਗਦਾ।
ਉਹ ਡਰਦਾ ਨਹੀਂ ਉਹ ਵੀ ਜ਼ਿਮੀਦਾਰ ਭਾਈ ਆਪਣੇ ਕੋਲ ਤਾਂ ਉਹੋ ਜਿਹੀ ਗੱਲਾਂ ਹੈ ਨਹੀਂ ਮੱਲਾ।
ਨਹੀਂ,
ਤੂੰ ਕਹਿੰਦਾ ਮੇਰੀ ਘੱਟ ਵੇਚਤੀ।
ਦਲਾਲੀ ਇਧਰੋਂ ਕਰਦੀ ਹੁਣ।
ਉਹਦੀ ਆਪਣੀ ਤਾਂ ਹੈ ਨਹੀਂ।
ਬਾਬਾ ਕੀ ਦਲਾਲੀ ਦੀ ਗੱਲ ਹੈ, ਤੁਸੀਂ ਦੋ ਹੀ ਨਾ ਦਿਓ ਸਾਨੂੰ।
ਉਹ ਤਾਂ ਨਾ ਨਾ, ਕੋਈ ਨਹੀਂ, ਉਹ ਕਿਹੜੀ ਗੱਲ ਜਿੱਥੇ
ਉਹ ਵੀਰ ਕੋਈ ਗੱਲਾਂ ਹੁੰਦੀਆਂ, ਰੱਸਾ ਨਹੀਂ ਸਾਡੇ ਕੋਲ ਹੈਗਾ,
ਕੀ 200 200 ਦੀ ਗੱਲ ਹੈ, ਨਾ ਇਹ ਦਿਓ।
ਦੱਸਾਂ।
ਤੇਰਾ ਖੁੱਲੀਆਂ ਫਿਰਦੀਆਂ ਨੇ।
8.5 ਹੋ ਗਿਆ। ਕਿੰਨੇ ਦੀ ਕਰਤੀ ਹੁਣ?
ਨੌ ਪੂਰੇ ਦੀ ਵੀਰ, ਆ ਫੜੋ ਜੀ।
ਬਾਈ ਮੁੱਲ ਸਹੀ ਲਾਦਾ,
ਆ ਕੱਲੇ ਲੈ ਲਾ।
3
ਉਹ ਆਪਾਂ ਦਾ ਕੀਤਾ ਵੀ ਨਹੀਂ ਤੁਹਾਡੇ ਵੀ ਹਾਂ ਨਹੀਂ
ਮੁੱਲ ਬਾਈ ਆਪਾਂ ਸਹੀ ਲਾਦਾ।
4 5 6 7 8 9।
ਮੰਗਦਾ, ਚੱਲ ਘਰ ਦੀ ਜਾਣੀ ਆ। ਲੈ ਪਰਚੀ ਲੈ ਕੇ ਉੱਥੋਂ ਲਿਖਾਈ ਕਰਾਓ।
ਆ ਲੈ ਲੈ। ਠੀਕ ਹੈ ਜੀ,
ਬਾਈ ਬਸ ਹੀ ਜਾਉਂਦੇ ਰਹੋ।
ਠੀਕ ਆ। ਹੁਣ ਪੈਸੇ ਸਹੀ ਲਾਏ ਸੀ ਰਾਜੂ ਨੇ, ਤੁਸੀਂ ਖੜੇ ਨਹੀਂ ਹੈਗੇ ਬਾਈ।
ਅਦੇ ਦੇ ਪ੍ਰੇਮੀ ਪਰਚੀ ਕਰੋ। ਫਿਰ ਚੀਜ਼ ਆ ਜਾਂਚ ਕਰੇਗਾ
ਕੀ ਤਾਂ ਨਹੀਂ ਫਿਰ ਮਾੜੀ
ਨਹੀਂ ਚੀਜ਼ ਮੰਨਦਾ, ਚੱਲ ਕੋਈ ਨਾ, 5 ਮੰਨਦਾ।
ਬਸ। ਉਹ 100 200 ਨਾਲ ਵੀ ਕੋਈ ਮਹਿੰਗੀ ਨਹੀਂ ਹੁੰਦੀ ਹੁੰਦੀ।
ਬਰੀਕ ਚਮੜੀ ਦੀ ਐ।
100 200 ਨਾਲ ਕੋਈ ਚੀਜ਼ ਮਹਿੰਗਾ ਨਹੀਂ ਹੁੰਦੀ
ਥਣ ਚੈੱਕ ਕਰੋ ਬਿੱਲਿਆ ਸਮਾਰ ਕੇ, ਕੱਲੇ ਕੱਲੇ ਨੇ।
ਨਾ ਨਾ ਨਾ, ਠੀਕ।
ਨਾ।